ਕਿਤੇ ਡੈਡੀ ਬੁਲਾਈ ਆਂ ਨਾ ਗੁੱਡੀ ਨੇ ਖੜਨੂ ਜੇੜਾ ਵਾਸਤੇ ਆਹ 10 ਪੀਸਾ ਇਹ ਤੇ 10 ਡੈਸੀਮਿੰਨ ਲਿਖੇ ਆਂ ਅੰਗਰੇਜ਼ੀ ਵੀ ਇਹਨੇ ਲਿਖਿਆ ਆ ਆ ਜਿਹੜੀ ਟੈਂਸਰ ਆ ਜਿਹੜੀ ਮੈਂ ਘਰੇ ਬਣਾਈ ਸੀ ਨਾ ਹਾਂ ਇਹ ਨਾ ਪੁੱਤਰਾ ਇਹ ਦੇਖ ਦੇ ਕਿੰਨੇ ਦਈਏ 50 ਕਿੱਕੋ ਫ੍ਰੈਂਡਲੀ ਪਰਸ਼ਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਗਰਲੀਨ ਮੇਰਾ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ ਉਮੀਦ ਕਰਦੇ ਆ ਕਿ ਤੁਸੀਂ ਸਾਰੇ ਵਧੀਆ ਹੋਗੇ ਜੀ ਠੀਕ ਠਾਕ ਹੋਗੇ ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ ਵੀਡੀਓ ਨਾਲ ਬਣੇ ਰਹੋ ਜੀ ਆਪਾਂ ਚੱਲਦੇ ਆ ਜੀ ਬੱਦਣੀ ਕਲਾ ਮੋਗੇ ਜੀ ਤੇ ਅੱਜ ਹੈਗਾ ਜੀ ਪਹਿਲਾ ਦਿਨ ਬਰਛੀ ਦਾ ਜੀ ਆਪਾਂ ਮੱਥਾ ਟੇਕ ਕੇ ਫੇਰ ਆਪਾਂ ਚੱਲਾਂਗੇ ਜੀ ਸੰਗਰੂਰ ਨੂੰ ਤੇ ਵੀਡੀਓ ਨਾਲ ਬਣੇ ਰਹੋ ਜੀ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਜੀ ਤੇ ਇਹਨੂੰ ਜੀ ਗਊ ਸ਼ਾਲਾ ਵੀ ਕਹਿੰਦੇ ਨੇ ਜੀ ਪਹਿਲਾ ਦਿਨ ਨਾ ਆ ਪਹਿਲਾ ਦਿਨ ਨਾ ਜਦੋਂ ਤਾਂ ਵੀ ਕੇ ਦਾ ਬਰਸੀ ਦਾ ਹਾਂ ਆ ਮੇਰਾ ਆ ਪਹਿਲਾ ਮੈਂ ਮਾਸੜ ਤੇ ਮਾਸੀ ਗਈ ਸੀ ਤੇ ਉਹ ਢਿਲੇ ਪਿਉ ਨੇ ਆ ਦਿੰਦੇ ਆ ਮੈਮੀ ਗਿਆ ਸੀ ਆਪਾਂ ਸਾਰੇ ਮੋਟਰਸਾਈਕਲ ਤੇ ਗਿਆ ਸੀ ਜਿੰਨੇ ਚਾਰ ਵੜ ਵਾਲੀ ਕਰਦੇ ਹਨ ਬੰਦ ਕਰਾ ਦਿੰਦੇ ਨੇ ਮੱਛੀਆਂ ਹੋਣਗੀਆਂ ਹੋਣਗੀਆਂ ਵਧੀਆ ਫਿਰ ਬੰਦ ਕਰਾ ਦਿੰਦੇ ਨੇ ਸਾਡ ਨੂੰ ਵੀ ਵਧੀਆ ਹੈ ਨਾ ਕਈ ਨਹਿਰਾਂ ਦੇ ਬਾਗ ਦੇ ਬੰਦ ਕਰ ਦਿੰਦੇ ਪਰ ਚੱਕਰ ਨੂੰ ਠੀਕ ਹੋਣੀ ਹੈ ਆਹ ਕੱਲ੍ਹ ਹੀ ਆਣਾ ਨਹਿਰ ਤਾਇ ਦੁਕਾਨਾਂ ਦੀ ਤਿਆਰੀ ਕਰਨ ਵੀ ਲੱਗੇ ਲੋਕ ਤਾਇ ਵੀ ਅਸੀਂ ਉੱਪਰ ਤੇ ਆ ਜ ਤੁਸੀਂ ਖੱਡੇ ਵੱਲ ਜਦੋਂ ਆਪਣੇ ਉੱਤੇ ਦੂਰ ਲੱਗੇ ਸੜਕ ਤੇ ਵਧੀਆ ਉੱਪਰ ਮਾਸੀ ਨੂੰ ਹੀ ਆਪਾਂ ਕਹਿੰਦੇ ਹਾਂ ਜੀ ਆਪਾਂ ਪਹੁੰਚ ਗਏ ਆ ਜੀ ਗਊਸ਼ਾਲਾ ਬੱਦਣੀ ਨਹਿਰ ਵਾਲੀ ਨਹਿਰ ਵਾਲੀ ਵੱਜਦੀ ਆ ਜੀ ਬੱਦਣੀ ਜੀ ਆਪਾਂ ਫਸਟ ਟਾਈਮ ਆਏ ਆ ਜੀ ਹਾਂ ਜੀ ਆਪਾਂ ਪਹਿਲਾਂ ਮੱਥਾ ਟੇਕ ਲਿਆ ਸੀਗਾ ਤੇ ਬਾਅਦ ਚੋਂ ਆਪਾਂ ਲੰਗਰ ਪਾਣੀ ਛਕ ਰਹੇ ਆ ਜੀ ਲੋ ਜੀ ਲੰਗਰ ਆਪਾਂ ਛਕ ਲਿਆ ਏ ਬਰਲੀਨ ਹੁਣੀ ਰਹਿ ਗਏ ਚੰਦਰਾ ਨਾਲ ਬਦੀਤਾ ਐਸਾ ਬਸਰੀਰ ਨਾ ਸੀ ਲੱਗੀ ਹੋਈ ਨਾ 20 30 50 ਕੌਣ ਉਹ ਕਿੱਥੇ ਕਿੰਨੇ ਦਾ 200 ਦਾ ਉਹ ਵਾਲਾ 200 ਦਾ ਟਰੈਕਟਰ ਕਿੰਨੇ ਸੁਣੇ ਨਿੱਕੇ ਨਿੱਕੇ ਜਿਹਾ ਨੇ ਇਹ ਪਾਲਚਾ ਹਮਨੇ ਇਹ ਪਾਲਚੀ ਤੇ ਗਲਕਦੀ ਬਹੁਤ ਜੀ ਇੰਨੀ ਐਲਕੋਹਲਸ਼ਨ ਤੁਹਾਡੇ ਕੋਲ ਹੈ ਜਦੋਂ ਮੈਂ ਤੁਹਾਨੂੰ ਵੀ ਨਾ ਮੇਰੀ ਬੀਬੀ ਨੇ ਕਦੇ ਮਨੋ ਲੈ ਕੇ ਦਿੱਤਾ ਉਹ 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 ਮੈਂ ਚੂਚ ਲੈ ਕੇ ਦਿੱਤਾ ਨਾ ਪਰ ਇਹਦਾ ਸੀ ਤਾਂ ਸੀਗਾ ਉੱਪਰ ਸ਼ਾਇਦ ਕੁਛ ਬਣਿਆ ਵੀ ਸੀਗਾ ਮੁੱਠਾ ਜਿਹਾ ਫੜਨਾ ਦਾ ਚਲ ਪリーズ ਇਹਨਾਂ ਨੂੰ ਜਾਣ ਆ ਬਟਾ ਤੇ ਮਹਿੰਗਾ ਹੁੰਦਾ

ਆਰੇ ਫ੍ਰੀਜ ਆਹ ਕੈਂਪੀਸ ਆ ਇਹ ਤੇ ਦੇਸੀ ਵੀ ਨੰਨੇ ਲਿਖੇ ਆ ਅੰਗਰੇਜ਼ੀ ਵੀ ਨੰਨੇ ਲਿਖਿਆ ਆ ਆ ਜਿਹੜੀ ਪੈਂਟ ਚ ਆਹ ਜਿਹੜੀ ਮੈਂ ਘਰੇ ਬਣਾਈ ਸੀ ਨਾ ਹਾਂ ਹੀ ਨਾ ਹੋ ਗਈ ਪੁੱਤਰ ਆ ਨਹੀਂ ਰੱਖ ਦੇਖ ਦੇ ਕਿੰਨੇ ਦਈਏ 500 ਰੁਪਏ ਇੱਕੋ ਫ੍ਰੈਂਡ ਹੀ ਪੁਰਸ਼ਾ ਹਰ ਦੁਆਰੇ ਆਉਂਦੇ ਸੰਤ ਹਿਮੇਸ਼ੂ ਅਮਾ ਇਧਰਲੀ ਸਾਈਡ ਤੋਂ ਬਣਾਏ ਗਾਇਸ ਮੈਨੂੰ ਨਹੀਂ ਕਰਦੀ ਅਮਾ ਇਧਰ ਸਾਈਡ ਤੋਂ ਬਣਾਉਂਦੇ ਵੀ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਹਾਂਜੀ ਆਪਾਂ ਦੇਖ ਕੇ ਹੁਣ ਚੱਲੇ ਆ ਘਰੇ ਮੱਥਾ ਟੇਕ ਲਿਆ ਪ੍ਰਸ਼ਾਦ ਦਾ ਪਾਣੀ ਛਕ ਲਿਆ ਤੇ ਚਾਰ-ਚਾਰ ਲੱਡੂ ਵੀ ਲੈ ਲਏ ਜਾਣਾ ਪਕੌੜੇ ਵੀ ਖਾ ਲਏ ਪ੍ਰਸ਼ਾਦ ਮਿਲਿਆ ਸੀ ਬਾਬਾ ਜੀ ਕਹਿੰਦੇ ਪਹਿਲੇ ਪ੍ਰਸ਼ਾਦ ਆ ਛਕੋ ਭਾਈ ਫਿਰ ਪ੍ਰਸ਼ਾਦ ਲਿਓ ਫਿਰ ਘਰੇ ਜਾਓ ਤੇ ਤੁਸੀਂ ਜੇ ਨੇੜੇ ਆ ਤੁਸੀਂ ਵੀ ਆ ਸਕਦੇ ਦੂਰ ਵਾਲੇ ਵੀ ਵੈਸੀ ਆਉਂਦੇ ਆ ਤੇ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਇਹਨਾਂ ਨੇ ਇੱਥੇ ਸਮਾਪਤੀ ਕਰਕੇ 23 ਤਰੀਕ ਤੋਂ 23 ਤਰੀਕ ਤੱਕ ਜਾਣਾ ਹਰਦਵਾਰ ਉੱਥੇ ਸਤਿ ਦੇਣਾ ਜੀ ਇਹ ਲੱਗਾ ਆਂਟੀ ਟੋਕਰੀ ਕਿੰਨੇ ਦੀ ਆ ਮੈਂ ਪੁੱਜਣਾ ਦੀ ਤਾਂ ਗੱਡੀ ਤਾਂ ਰੋਕ ਲੈਂਦੇ ਛੋਟੀ ਆ ਫਿਰ ਉਹ ਪੁੱਤ ਚਲੋ ਜੀ ਹੁਣ ਆਪਾਂ ਵਲੌਗ ਦਾ ਐਂਡ ਇੱਥੇ ਕਰਦੇ ਆ ਮਿਲ ਜੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਥੈਂਕਸ ਫॉर ਵਾਚਿੰਗ ਬਾਏ ਹਾਏ ਹੋਪ ਚੱਲਣ ਲੱਗੀ ਉਹ ਸਟਾਰਟਿੰਗ ਜੁੰਦਾ